ਦੀਵਾਲੀ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਵੱਡੇ ਬਲਾਸਟ ਦੀ ਖਬਰ ਸਾਹਮਣੇ ਆਈ ਹੈ ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਪਿੰਕੜਮਾ ਤੇ ਫੇਚ ਘਰ ਦੇ ਵਿੱਚ ਜ਼ਬਰਦਸਤ ਬਲਾਸਟ ਹੁੰਦਾ ਹੈ ਦੱਸਦੇ ਆ ਕਿ ਘਰ ਦੇ ਵਿੱਚ ਬੜੀ ਜ਼ਿਆਦਾ ਮਾਤਰਾ ਦੇ ਵਿੱਚ ਪੋਟਾਸ਼ ਰੱਖੀ ਹੋਈ ਸੀ ਜ਼ਬਰਦਸਤ ਤਮਾਕੇ ਦੇ ਨਾਲ ਘਰ ਦੇ ਅੱਛਾ ਟੁੱਟ ਜਾਂਦੀਆਂ ਨੇ ਚਾਲੀ ਤੋਂ 50 ਮੀਟਰ ਦੂਰ ਤੱਕ ਐ ਇੱਟਾ ਜਾਗੀਰੀਆਂ ਨੇ ਘਰ ਤੀਆਂ ਦੱਸਦੀ ਇਹ ਕਿ ਇਸ ਦੇ ਵਿੱਚ ਪਤੀ ਪਤਨੀ ਜ਼ਖਮੀ ਹੋਏ ਨੇ ਮਾਮਲਾ ਡੀਐਸਪੀ ਕਰਨ ਸ਼ਰਮਾ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਤੌਣਾ ਦੱਸਿਆ ਕਿ ਪਰਿਵਾਰ ਨੇ ਘਰ ਦੇ ਵਿੱਚ ਪੋਟਾਸ਼ ਰੱਖਿਆ ਹੋਇਆ ਸੀ ਜਿਸ ਦੇ ਕਾਰਨ ਇਹ ਬਲਾਸ ਹੋਇਆ ਹੈ ਤਸਵੀਰਾਂ ਵੇਖ ਸਕਦੇ ਹੋ ਦਲਦਹਾਉਂ ਦਿਮਾੜੀਆਂ ਤਸਵੀਰਾਂ ਦੀਵਾਲੀ ਤੋਂ ਪਹਿਲਾਂ ਜ਼ਬਰਦਸਤ ਧਮਾਕਾ ਫਿਰੋਜ਼ਪੁਰ ਦੇ ਵਿੱਚ ਕਰਦੀਆਂ ਦੋ ਛੱਤਾਂ ਟੁੱਟ ਗਈਆਂ ਨਾਲ ਵਾਲੇ ਘਰਾਂ ਨੂੰ ਨੁਕਸਾਨ ਪੁੱਜਿਆ ਘਰ ਦੇ ਵਿੱਚ ਪਿਆ ਸਾਰਾ ਸਮਾਨ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਜਾਂਦਾ ਹੈ ਘਰ ਦੇ ਵਿੱਚ ਜਦੋਂ ਪੋਟਾਸ਼ ਰੱਖੀ ਸੀ ਤਾਂ ਉਸ ਦੇ ਵਿੱਚ ਬਲਾਸਟ ਹੋ ਗਿਆ ਕਿਸ ਕਦਰ ਬਲਾਸਟ ਹੋਇਆ ਇਹ ਤਸਵੀਰਾਂ ਤੋਂ ਤੁਸੀਂ ਅਨੁਮਾਨ ਲਗਾ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਪੋਟਾਸ਼ ਰੱਖਣ ਦੀ ਗੱਲ ਸਾਹਮਣੇ ਆਈ ਹੈ ਸਬੰਧਿਤ ਪਿੰਡ ਵਾਸੀਆਂ ਦਾ ਪੁਲਿਸ ਦਾ ਕੀ ਕਹਿਣਾ ਸੁਣਾ ਦਿੰਨੇ ਆ ਇਹ ਘਟਨਾ ਵਾਪਰੀ ਹੈ ਇਹ ਘਟਨਾ 1 ਘੰਟਾ ਪਹਿਲਾਂ ਦੀ ਹੈ ਇੰਨਾ ਘਰੇ ਪੋਟਾਸ਼ ਰੱਖੀ ਸੀ ਔਰ ਦੀਵਾਲੀ ਆਈ ਵੇਚਣ ਵਾਸਤੇ ਉਹ ਪਟਾਸ਼ ਫਟ ਗਈ ਆ ਸਾਰੇ ਪਿੰਡ ਕੀ ਲੱਖੋ ਕਿਤੇ ਖੜਕਾ ਗਿਆ ਪੰਜ 6 ਕਿਲੋਮੀਟਰ ਤੋਂ ਫੋਨ ਆ ਰਹੇ ਕਿ ਇਹਨੇ ਇਹਨੇ ਜ਼ੋਰਦਾਰ ਧਮਾਕਾ ਹੋਇਆ ਕੀ ਕੀ ਨੁਕਸਾਨ ਹੋਇਆ ਨੁਕਸਾਨ ਇਹ ਦੋਵੇਂ ਜੀ ਸੜ ਗਏ ਕੋ ਗਵਾਂਢ ਦੀ ਛੱਦ ਦੁੱਦੀ ਆ ਉਹਦਾ ਕਲੈਂਟਰ ਡਿੱਗ ਪਿਆ ਉਹਦੀ ਕੰਧ ਵਿੱਚ ਕਾਰ ਲਈ ਪਾੜ ਕੇ ਆਰ ਪਾਰ ਹੋ ਗਈ ਆ ਓਕੇ ਖੇਲੂ ਸਰਪੰਚ ਦੀ ਜਿਹੜੀ ਆ ਉਹ ਕੰਧ ਡਿੱਗ ਪਈ ਆ ਉਹ ਕੁੜੀ ਅੰਦਰ ਪ੍ਰਸ਼ਾਦੇ ਬਣਾਉਂਦੀ ਸੀ ਕੁੜੀ ਉਹ 扑ੜ ਕੇ ਡਿੱਗੀ ਉੱਡ ਕੇ ਜਾ ਕੇ ਡਿੱਗੀ ਆ ਲੋਕੀ ਇੱਥੇ ਪਹੁੰਚੇ ਨੇ ਰਾਹਤ ਕਾਰਜਾਂ ਲਈ ਅਜੇ ਕੋਈ ਨਹੀਂ ਆਇਆ ਜੀ ਪੁਲਿਸ ਵਾਲੇ ਹੁਣ ਆਏ ਨੇ ਜੀ ਕਿੰਨੇ ਕਿੰਨੂ ਸੱਟਾਂ ਲੱਗੀਆਂ ਨੇ ਕਿੰਨੇ ਕਿੰਨੇ ਦੋ ਜਿਹਾ ਲੱਗਿਆ ਜੀ ਹੋਰ ਅਜੇ ਕੋਈ ਖਬਰ ਕੀ ਨਾਮ ਕੀ ਉਹਨਾਂ ਦਾ ਇੱਕ ਦੋ ਨਾ ਕਾਲਾ ਜੀ ਇੱਕ ਦੋ ਨਾ ਉਹਦੀ ਕਾਰ ਦੀ ਨਾ ਕਿਰਨ ਹੈ ਮਾਮਲਾ ਹੈ ਜਿਹੜਾ ਕੀ ਹੈ ਹਸਬੰਡ ਵਾਈਫ ਜਿਹੜੇ ਇੰਜਰਡ ਹੋ ਗਏ ਸਰ ਕੀ ਮਾਮਲਾ ਕਿੱਥੋਂ ਦੇ ਰਿਹਾ ਬੰਦੇ ਇਹ ਜੀ ਹੁਣੇ-ਹੁਣੇ ਸਾਨੂੰ ਖਬਰ ਆਈ ਹੈ तकरीबन ਘੰਟਾ ਪਹਿਲਾਂ ਇੱਕ ਪਿੰਡ ਕੜਮਾ ਵਿੱਚ ਥਾਣਾ ਮਮਦੋਟ ਵਿੱਚ ਇੱਕ ਘਰ ਵਿੱਚ ਬਲਾਸਟ ਹੋਇਆ ਤੇ ਪਰਿਵਾਰਿਕ ਮੈਂਬਰਾਂ ਤੋਂ ਪੁੱਛਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਘਰ ਦੇ ਵਿੱਚ ਪੋਟਾਸ਼ ਰੱਖਿਆ ਸੀ ਭਾਰੀ ਮਾਤਰਾ 'ਚ ਜੋ ਕਿ ਇਲੈਗਲ ਹੈ ਉਹ ਪੋਟਾਸ਼ ਜਦੋਂ ਇਹਨਾਂ ਦੇ ਇਹਨਾਂ ਦਾ ਸਿਲੰਡਰ ਫਟਿਆ ਜਿਵੇਂ ਕਿ ਇਹਨਾਂ ਨੇ ਦੱਸਿਆ ਰੋਟੀ ਬਣਾਉਣ ਲੱਗੇ ਸਿਲੰਡਰ ਫਟਿਆ ਉਸ ਕਰਕੇ ਜਿਹੜਾ ਪੋਟਾਸ਼ ਸੀਗਾ ਭਾਰੀ ਮਾਤਰਾ 'ਚ ਉਹਨੇ ਅੱਗ ਫੜ ਲਈ ਜਿਸ ਕਰਕੇ ਇਹ ਬਹੁਤ ਜ਼ਿਆਦਾ ਭਾਰੀ ਮਾਤਰਾ 'ਚ ਬਲਾਸਟ ਹੋਇਆ ਤੇ ਇਸ 'ਚ ਨੁਕਸਾਨ ਕਾਫੀ ਹੋਇਆ ਘਰ ਦੀ ਛੱਤਾਂ ਟੁੱਟ ਗਈਆਂ ਤੇ ਨਾਲ ਦੇ ਗਵਾਂਡੀਆਂ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ ਦੋ ਵਿਅਕਤੀ ਨੇ ਹਸਬੰਡ ਵਾਈਫ ਤਰਸੀਮ ਲਾਲ ਤੇ ਕਿਰਨਾਰਾਣੀ ਉਹ ਇੰਜਰਡ ਹੋਏ ਨੇ ਫਿਲਹਾਲ ਉਹ ਬਾਗੜ ਹਸਪੀਟਲ ਚ ਅੰਡਰ ਟਰੀਟਮੈਂਟ ਨੇ ਸਟੇਬਲ ਕੰਡੀਸ਼ਨ ਚ ਨੇ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ ਤੇ ਜਿਸ ਜਿਸੇ ਤਰ੍ਹਾਂ ਜਦੋਂ ਇਸ ਚ ਹੋਰ ਸਾਨੂੰ ਇਨਫੋਰਮੇਸ਼ਨ ਮਿਲੇਗੀ ਅਸੀਂ ਇਹਦੇ ਬਾਰੇ ਦੱਸਾਂਗੇ ਖਤਰੇ ਤੋਂ ਬਾਹਰ ਨੇ ਹਾਂਜੀ ਡਾਕਟਰ ਸਾਹਿਬ ਨਾਲ ਗੱਲ ਹੋਈ ਹੈ ਉਹ ਹਜੇ ਟਰੀਟਮੈਂਟ ਕਰ ਰਹੇ ਨੇ ਬਟ ਉਹ ਸਟੇਬਲ ਨੇ ਪਹਿਲਾਂ ਨਾਲੋਂ ਅੰਡਰ ਟ੍ਰੀਟਮੈਂਟ ਨੇ ਜਦੋਂ ਹੀ ਉਹਨਾਂ ਦਾ ਟ੍ਰੀਟਮੈਂਟ ਕੰਪਲੀਟ ਹੁੰਦਾ ਹੈ ਤਾਂ ਸਾਨੂੰ ਹੋਰ ਗੱਲਾਂ ਕਲੀਅਰ ਹੋਣਗੀਆਂ ਤੇ ਅਸੀਂ ਉਸ ਨੂੰ ਇਨਵੈਸਟੀਗੇਟ ਕਰਾਂਗੇ ਐਸਰ ਕੀ ਇਹਨੇ ਪਟਾਖ ਜੜੀ ਹੋ ਇਲੀਗਲ ਵੀ ਤਰੀਕੇ ਨਾਲ ਰੱਖੀ ਹੋਈ ਆ ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਵੀ ਕਾਫੀ ਭਾਰੀ ਮਾਤਰਾ ਦੇ ਵਿੱਚ ਰੱਖੀ ਸੀ ਕਿਉਂਕਿ ਜਿਹੜਾ ਬਲਾਸਟ ਹੋਇਆ ਉਸ ਦੀ ਉਸ ਨੂੰ ਦੇਖ ਕੇ ਛਤਾਂ ਜਿਸ ਤਰ੍ਹਾਂ ਦਾ ਨੁਕਸਾਨ ਪਹੁੰਚਿਆ ਲੈਂਟਰਾਂ ਨੂੰ ਨੁਕਸਾਨ ਪਹੁੰਚਿਆ ਉਹ ਦੇਖ ਕੇ ਇਹੀ ਪਤਾ ਲੱਗ ਰਿਹਾ ਵੀ ਕਾਫੀ ਭਾਰੀ ਮਾਤਰਾ ਚ ਪੋਟਾਸ਼ ਰੱਖਿਆ ਸੀ ਜਿਸ ਕਰਕੇ ਵੱਡਾ ਬਲਾਸਟ ਹੋਇਆ। ਸਿਲੰਡਰ ਵੀ ਕਹਿੰਦੇ ਫਟ ਗਏ। ਅ ਇਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ। ਇੱਕ ਵਾਰੀ ਇਹਨਾਂ ਦਾ ਟ੍ਰੀਟਮੈਂਟ ਹੋ ਜੇ ਅਸੀਂ ਹੋਰ ਕਲੀਅਰਲੀ ਦੱਸ ਪਾਵਾਂਗੇ। ਪਰ ਹੁਣ ਤੱਕ ਇਹ ਦੱਸਿਆ ਗਿਆ ਕਿ ਜਿਵੇਂ ਸਿਲੰਡਰ ਜਦੋਂ ਫਟਿਆ ਉਸ ਉਸ ਨਾਲ ਹੀ ਪੋਟਾਸ਼ ਨੂੰ ਅੱਗ ਫੜ ਲਈ ਉਹਨੇ ਤੇ ਇਹ ਬਹੁਤ ਵੱਡਾ ਬਲਾਸਟ